ਜਿਹੜੀ ਫਤਿਹਪੁਰ ਦੇ ਵਿੱਚ ਜਿਹੜੀ ਘਟਨਾ ਵਾਪਰੀ, ਉਹਦਾ ਕੀ ਕਾਰਨ ਹੈ?
ਭਾਜੀ, ਮੈਨੂੰ ਆਇਆ ਜੇਈ ਸਾਹਿਬ ਦਾ ਫੋਨ ਅਤੇ ਜੇਈ ਸਾਹਿਬ ਨੇ ਕਿਹਾ ਵੀ ਉੱਥੇ ਜਾ ਕੇ ਦੇਖ ਵੀ ਟਰਾਲੀ ਬੰਦਾ ਕਿਹੜਾ ਲੋਡ ਕਰਦਾ ਪਿਆ, ਇੱਟਾਂ ਕਿਹੜਾ ਬੰਦਾ ਲੋਡ ਕਰਦਾ ਪਿਆ। ਉੱਥੋਂ ਮੈਂ ਮੋਟਰਸਾਈਕਲ ਫੜ ਕੇ ਗਿਆ ਮੈਂ ਉੱਥੇ ਮੌਕੇ ਦਾ ਮੌਕੇ 'ਤੇ ਦੇਖਿਆ ਤਾਂ ਅੱਗੇ ਉੱਥੇ ਗੁੱਜਰ ਇੱਟਾਂ ਭਰਦੇ ਪਏ ਅਤੇ ਮੈਂ ਗੁੱਜਰਾਂ ਨੂੰ ਕਿਹਾ ਵੀ ਮੈਂ ਕਿਹਨੂੰ ਪੁੱਛ ਕੇ ਤੁਸੀਂ ਇੱਟਾਂ ਭਰਦੇ ਪਏ ਹੋ? ਉਹ ਕਹਿੰਦੇ ਅਸੀਂ ਨਹਿਰ ਵਾਲਿਆਂ ਨੂੰ ਪੁੱਛਿਆ। ਅਤੇ ਮੈਂ ਨਹਿਰ ਵਾਲਾ ਤਾਂ ਮੈਂ ਆ ਜੀ, ਤੁਸੀਂ ਕਿਹਨੂੰ ਪੁੱਛ ਕੇ ਭਰੀਆਂ ਇੱਟਾਂ? ਮੈਂ ਉਹਨਾਂ ਨੂੰ ਕਿਹਾ ਟਰਾਲੀ ਇੱਥੇ ਖਾਲੀ ਕਰ ਦਿਓ। ਕਹਿੰਦੇ ਅਸੀਂ ਨਹੀਂ ਕਰਨੀ, ਤੂੰ ਜੋ ਹੁੰਦਾ ਵੀ ਆਪ ਕਰ ਲਓ ਵੀ ਜੋ ਕਰਨਾ ਤੁਸੀਂ।
ਉਹ ਇੱਟਾਂ ਨਹਿਰੀ ਵਿਭਾਗ ਦੀਆਂ ਸਰਕਾਰੀ ਇੱਟਾਂ ਸੀਗੀਆਂ ਤੇ ਗੁੱਜਰ ਚੱਕਦੇ ਪਏ ਸੀਗੇ ਉਹ?
ਸਰਕਾਰੀ ਇੱਟਾਂ ਸੀ। ਗੁੱਜਰ ਚੱਕਦੇ ਪਏ ਸੀ।
ਤੇ ਤੁਹਾਨੂੰ ਕਿਹਨੇ ਫੋਨ ਕੀਤਾ ਮੌਕੇ ਦੇ ਉੱਪਰ?
ਮੈਨੂੰ ਜੇਈ ਸਾਹਿਬ ਨੇ ਫੋਨ ਕੀਤਾ ਜੀ।
ਅੱਛਾ ਜੀ।
ਮੈਨੂੰ ਕਹਿੰਦਾ ਜਾ ਕੇ ਦੇਖ ਜਾ ਕੇ ਉੱਥੇ ਵੀ ਇੱਟਾਂ ਬੰਦਾ ਕਿਹੜਾ ਚੱਕਦਾ ਪਿਆ ਆ।
ਹੂੰ
ਮੈਂ ਗਿਆ ਮੌਕੇ ਦਾ ਉੱਥੇ ਅਤੇ ਮੈਂ ਠਾਕਿਆ ਉਹਨਾਂ ਨੂੰ ਅਤੇ ਆਖੇ ਨਹੀਂ ਲੱਗੇ।
ਹੂੰ ਹੂੰ
ਫਿਰ ਉਹਨਾਂ ਟਰੈਕਟਰ ਸਟਾਰਟ ਕੀਤਾ। ਟਰੈਕਟਰ ਸਟਾਰਟ ਕਰਕੇ ਅਤੇ ਉਹਨਾਂ ਨੇ ਮੇਰੇ 'ਤੇ ਚਾੜ੍ਹਤਾ ਜੀ।
ਟਰੈਕਟਰ ਤੁਹਾਡੇ ਦੇ ਉੱਪਰ ਚਾੜ੍ਹ ਦਿੱਤਾ?
ਮੇਰੇ 'ਤੇ ਚਾੜ੍ਹਤਾ, ਮੈਨੂੰ ਤਾਂ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਜੀ ਉਹਨਾਂ ਨੇ। ਇੱਕ ਵਾਰ ਫਿਰ ਅੱਗੇ ਮੁੰਡਾ ਆ ਗਿਆ ਇੱਕ ਮੇਰੀ ਗੁਰਜੀਤ, ਮੈਂ ਤਾਂ ਮਾੜਾ ਮੋਟਾ ਜਾਣਦਾ ਇਹਨੂੰ, ਮੈਂ ਤਾਂ ਚੰਗੀ ਤਰ੍ਹਾਂ ਜਾਣਦਾ, ਮੈਂ ਪਾਈਪ ਲਾਈਨ ਦਾ ਕੰਮ ਕੀਤਾ ਤਾਂ ਜਾਣਦਾ ਇਹਨਾਂ ਨੂੰ।
ਹੂੰ
ਮੈਨੂੰ ਦੇਖਿਆ ਨਾ ਕਿਤੇ ਵੀ ਨਹਿਰ ਵਾਲਾ ਬੰਦਾ, ਇਹਨਾਂ ਨੂੰ ਕੀ ਪਤਾ ਵੀ ਕੌਣ ਹੈ ਕੌਣ ਨਹੀਂ।
ਹੂੰ ਇਹਨਾਂ ਵੱਲੋਂ ਤੁਹਾਨੂੰ ਬਚਾਉਣ ਦੀ ਕੋਸ਼ਿਸ਼ ਕੀਤੀ?
ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਜੀ ਇਹਨਾਂ। ਇਹ ਅੱਗੇ ਫਿਰ ਦੇਖਿਆ ਇਹਨੂੰ ਬਚਾਉਣ ਨੂੰ ਟਰੈਕਟਰ ਬੰਦ ਕਰਨ ਨੂੰ ਪਿਆ ਇਹ। ਇਹਦਾ ਦੇਖਿਆ ਪੈਰ ਲੱਤ ਸਭ ਕੁਛ ਇਹਦਾ ਵੀ ਥੱਲੇ ਆ ਗਿਆ ਜੀ। ਇਹਦੇ ਅੱਗੇ ਇਹਦੇ ਕੇਸ ਵੀ ਪੁੱਟੇ, ਪੱਗ ਵੀ ਲਾਹੀ, ਇਹਨੂੰ ਆ ਕੇ ਸਾਰੇ ਗੁੱਜਰ ਮਾਰਨ ਨੂੰ ਪੈ ਗਏ।
ਗੁੱਜਰ ਜਿਹੜੀ ਚੋਰੀ ਕਰ ਰਹੇ ਸੀ, ਉਹਨਾਂ ਦੇ ਕੋਲ ਕਿਹੜਾ ਸਾਧਨ ਸੀਗਾ?
ਟਰੈਕਟਰ ਹੈ ਜੀ, ਟਰੈਕਟਰ ਅਤੇ ਟਰਾਲੀ।
ਹਾਂ, ਉਹ ਬਰਾਮਦ ਕਰਾਇਆ ਪੁਲਿਸ ਨੂੰ?
ਉਹ ਤਾਂ ਥਾਣੇ 'ਤੇ ਪੇਸ਼ ਕਰਤਾ ਜੀ।
ਹਾਂ, ਜਿਹਨਾਂ ਗੁੱਜਰਾਂ ਵੱਲੋਂ ਤੁਹਾਡੀ ਕੁੱਟਮਾਰ ਕੀਤੀ ਗਈ, ਉਹ ਕਿੰਨੇ ਜਣੇ ਸੀਗੇ?
ਉਹ ਛੇ ਸੱਤ ਜਾਣੇ ਸੀਗੇ ਜੀ।
ਹੂੰ ਹੋਰ ਕੀ ਕੀ ਉੱਥੇ ਵਾਪਰਿਆ ਤੁਹਾਡੇ ਨਾਲ?
ਬਸ ਜੀ ਇਹੋ ਹੀ ਆ, ਬੰਦੇ ਨੂੰ ਜ਼ਿਆਦਾ ਇਹਨਾਂ ਨੇ ਕੁੱਟਿਆ ਜੀ। ਮੈਂ ਤਾਂ ਡਿੱਗ ਪਿਆ।
ਹੂੰ
ਇਹ ਕਿਹੜਾ ਗੁਰਜੀਤ ਮੁੰਡਾ, ਇਹਨੂੰ ਚੰਗੀ ਤਰ੍ਹਾਂ ਮਾਰਿਆ ਨਾ, ਬਾਲ ਬੂਲ ਦਾੜ੍ਹੀ ਦੇ ਪੁੱਟੇ ਅਤੇ ਅੱਗੇ ਕੇਸ ਵੀ ਉਹਦੇ ਲਾਏ, ਪੱਗ ਵੀ ਲਾਹੀ ਇਹਨਾਂ ਨੇ ਜੀ।
ਹੂੰ ਤੁਸੀਂ ਦੱਸਿਆ ਨਹੀਂ ਆਪਣੇ ਵੱਲੋਂ ਵੀ ਅਸੀਂ ਸਰਕਾਰੀ ਬੰਦੇ ਹਾਂ ਜਾਂ
ਮੈਂ ਤਾਂ ਬੋਲਿਆ ਜੀ, ਮੈਂ ਮੈਂ ਤਾਂ ਸਰਕਾਰੀ ਬੰਦਾ ਹੈਗਾ।
ਹੂੰ
ਮੈਂ ਤੁਸੀਂ ਮੈਂ ਪੁੱਛਿਆ ਤੁਸੀਂ, ਮੈਂ ਇੱਟਾਂ ਲੋਕ ਜਾਂ ਕਿਹਨੂੰ ਪੁੱਛਿਆ ਤੁਸੀਂ ਇੱਟ ਚੱਕਣ ਨੂੰ? ਕਹਿੰਦੇ ਨਹੀਂ, ਅਸੀਂ ਉਹਨੂੰ ਪੁੱਛਿਆ, ਆਪਣੇ ਗੇਟਾਂ ਵਾਲੇ ਬੰਦੇ ਨੂੰ ਪੁੱਛਿਆ। ਮੈਂ ਕਿਹਾ ਗੇਟਾਂ ਵਾਲਾ ਬੰਦਾ ਤਾਂ ਮੈਂ ਹਾਂ, ਕਿਹਨੂੰ ਪੁੱਛਿਆ ਤੁਸੀਂ? ਮੈਂ ਫਿਰ ਇਹਨੂੰ ਕੁਛ ਵੀ ਬੋਲਿਓ, ਕਦੇ ਇੱਥੇ ਬਥੇਰੇ ਇੱਟਾਂ ਚੁੱਕਦੇ ਪਏ ਆ, ਵੀ ਅਸੀਂ ਵੀ ਚੁੱਕਣ ਪੈ ਗਏ ਵੀ।
ਹੂੰ ਤੁਹਾਡੇ ਵੱਲੋਂ ਹੁਣ ਕੋਈ ਪਰਚਾ ਦਰਜ ਕਰਾਇਆ ਗਿਆ ਪੁਲਿਸ ਵੱਲੋਂ?
ਆਇਆ ਕੋਈ ਨਹੀਂ ਕਰਾਇਆ ਜੀ। ਹੈਂ ਇੱਥੇ ਆਇਆ ਬਿਆਨ ਲੈਣ, ਉਹਨੂੰ ਕਹਿੰਦਾ ਇੱਦਾਂ ਹੀ ਹੈ ਵੀ ਮਾੜੇ ਮੋਟੇ ਬਿਆਨ ਆ ਤੁਹਾਡੇ ਅਤੇ ਬਾਕੀ ਬਿਆਨ ਲੈਣ ਮੈਂ ਬਾਅਦ ਆਉਂਦਾ ਜੀ।
ਕਿੰਨੇ ਦਿਨ ਹੋ ਗਏ? ਕਿੰਨੇ ਦਿਨ ਹੋ ਗਿਆ ਇਸ ਜਿਹੜੀ ਘਟਨਾ ਵਾਪਰੀ ਹੈ?
ਅੱਜ ਅੱਜ ਪੰਜਵਾਂ ਦਿਨ ਹੈ ਜੀ ਅੱਜ।
ਪੰਜ ਦਿਨ ਹੋ ਗਏ, ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ?
ਨਹੀਂ ਜੀ, ਕੋਈ ਨਹੀਂ ਕੀਤੀ, ਕੋਈ ਥਾਣਾ ਪਰਚਾ ਨਹੀਂ, ਕੋਈ ਗ੍ਰਿਫਤਾਰ ਨਹੀਂ ਕੀਤੇ ਬੰਦੇ ਉਹ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਂ ਇਹੋ ਕਹਿੰਦਾ ਵੀ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਜੀ। ਐਂ ਵੀ ਬਾਹਰ ਅੰਦਰ ਜਾਣਾ ਹੁੰਦਾ ਆ ਅਤੇ ਕੀ ਪਤਾ ਜਿੱਦਬਾਜ਼ੀ ਹੋਵੇ ਤਾਂ ਅੱਗੇ ਮੈਨੂੰ ਕਿਤੇ ਰਸਤੇ 'ਚ ਘੇਰ ਲੈਣ, ਇਕੱਲੇ ਨੂੰ ਦੇਖ ਕੇ ਮਾਰ ਕੇ ਨਹਿਰ 'ਚ ਸੁੱਟ ਦੇਣ ਜਾਂ ਕਰ ਦੇਣ। ਮੇਰਾ ਵਾਲੀ ਵਾਰਸ ਕੌਣ ਹੈ? ਮੈਂ ਪਠਾਨਕੋਟ ਦਾ ਰਹਿਣ ਵਾਲਾ ਹਾਂ, ਜਗਿਆਲ ਦਾ ਰਣਜੀਤ ਸਾਗਰ ਡੈਮ ਦੇ ਉੱਥੇ ਰਹਿਣ ਵਾਲਾ ਜੀ ਮੈਂ।
ਤੁਹਾਡਾ ਕਹਿਣ ਦਾ ਭਾਵ ਹੈ ਤੁਹਾਡੀ ਜਾਨ ਨੂੰ ਖਤਰਾ ਹੈ?
ਹਾਂਜੀ, ਖਤਰਾ ਜੀ, ਕੀ ਪਤਾ ਜੀ ਇਹਦਾ।
ਹੂੰ।
ਜਿਹੜੀ ਫਤਿਹਪੁਰ ਦੇ ਵਿੱਚ ਘਟਨਾ ਵਾਪਰੀ, ਤੁਹਾਡੇ ਨਾਲ ਕੁੱਟਮਾਰ ਕੀਤੀ ਗਈ, ਇਹ ਮਸਲਾ ਕੀ ਸੀਗਾ ਪੂਰਾ?
ਮਸਲਾ ਵੀਰ ਜੀ ਇੱਦਾਂ ਸੀਗਾ ਵੀ ਅ, ਗੁੱਜਰ ਜਿਹੜੀਆਂ ਉੱਥੇ ਇੱਟਾਂ ਅ, ਨਹਿਰੀ ਵਿਭਾਗ ਦੀਆਂ ਪਈਆਂ ਸੀਗੀਆਂ ਹੋਦੀਆਂ ਬਣਨ ਵਾਸਤੇ, ਉਹ ਚੋਰੀ ਕਰ ਰਹੇ ਸੀਗੇ। ਅਤੇ ਮੈਂ ਜੇਈ ਸਾਹਿਬ ਨੂੰ ਫੋਨ ਕੀਤਾ ਵੀ ਜੇਈ ਸਾਹਿਬ, ਅ, ਤੁਹਾਡੀਆਂ ਜਿਹੜੀਆਂ ਇੱਟਾਂ ਉੱਥੋਂ ਚੋਰੀ ਕਰ ਰਹੇ ਆ ਗੁੱਜਰ। ਅਤੇ ਮੁੜ ਕੇ ਮੈਂ ਪੰਚਾਇਤ ਮੈਂਬਰ ਹੈਗੇ ਪੰਚ, ਉਹਨਾਂ ਨੂੰ ਵੀ ਇਨਫੋਰਮ ਕੀਤਾ। ਅਤੇ ਜਦੋਂ ਜੇਈ ਸਾਹਿਬ ਨੇ ਕਹਿੰਦੇ ਵੀ ਸਾਡੇ ਉੱਥੇ ਬੰਦੇ ਹੈਗੇ ਮੌਕੇ 'ਤੇ, ਬੇਲਦਾਰ ਹੈਗੇ ਆ, ਅਤੇ ਮੈਂ ਉਹਨਾਂ ਨੂੰ ਭੇਜਦਾ ਦੇਖਣ ਵਾਸਤੇ। ਅਤੇ ਉੱਧਰੋਂ ਬੇਲਦਾਰ ਨੂੰ ਭੇਜਿਆ ਉਹਨਾਂ ਨੇ ਅਤੇ ਮੈਂ ਵੀ ਚਲੇ ਗਿਆ ਅਤੇ ਪੰਚ ਸਾਹਿਬ ਵੀ ਆ ਗਏ। ਜਦੋਂ ਮੈਂ ਉੱਥੇ ਗਿਆ, ਮੇਰੇ ਜਾਂਦਿਆਂ ਨੂੰ ਇਹ ਬੇਲਦਾਰ ਦੇ ਉੱਤੇ ਟਰੈਕਟਰ ਚਾੜ੍ਹ ਰਿਹਾ ਸੀ। ਜਦੋਂ ਇੱਕ ਵਾਰ ਉਹਨਾਂ ਨੇ ਚਾੜ੍ਹਿਆ, ਮੈਂ ਦੇਖਿਆ ਟਰੈਕਟਰ ਚਾੜ੍ਹ ਰਿਹਾ, ਮੈਂ ਮੋਟਰਸਾਈਕਲ ਤੋਂ ਦੌੜ ਕੇ ਜਾ ਕੇ ਬਚਾਉਣ ਦੀ ਕੋਸ਼ਿਸ਼ ਕੀਤੀ ਅਤੇ ਮੈਂ ਟਰੈਕਟਰ ਬੰਦ ਕਰਨ ਦੀ ਕੋਸ਼ਿਸ਼ ਕੀਤੀ। ਜੋ ਮੈਂ ਟਰੈਕਟਰ ਬੰਦ ਕਰ ਰਿਹਾ ਸੀ ਅਤੇ ਇਹਨਾਂ ਨੇ ਟਰੈਕਟਰ ਰੇਸ ਦੇ ਕੇ ਡਰਾ ਰਹੇ ਸੀਗੇ ਉਹਨੂੰ, ਅਤੇ ਜਦੋਂ ਬੈਕ ਕੀਤਾ ਮੇਰੇ 'ਤੇ ਟਰੈਕਟਰ ਚਾੜ੍ਹਤਾ। ਜਦੋਂ ਦੁਬਾਰਾ ਫੇਰ ਅੱਗੇ ਕੀਤਾ ਤਾਂ ਮੈਂ ਉਹ ਟਾਇਰ ਦੇ ਵਿੱਚ ਫਸ ਗਿਆ। ਫਸਣ ਦੇ ਦੌਰਾਨ ਇਹਨਾਂ ਗੁੱਜਰਾਂ ਨੇ ਜਿਹੜਾ ਟਰੈਕਟਰ 'ਤੇ ਬੈਠਾ ਸੀ ਉਹਨੇ ਟਰੈਕਟਰ ਤੋਂ ਮੇਰੇ ਮਾਰੀਆਂ, ਪੱਗ ਲਾ ਕੇ ਉਹ ਮਾਰੀ, ਜਿਹੜੇ ਥੱਲੇ ਸੀਗੇ ਮੇਰਾ ਗਾਤਰਾ ਪਿੱਛੋਂ ਲਾਹ ਲਿਆ ਖਿੱਚ ਕੇ, ਬਾਲ ਪੱਟਣ ਲੱਗ ਪਏ, ਮੇਰੀ ਪੂਰੀ ਕੁੱਟਮਾਰ ਕੀਤੀ,
ਤੁਹਾਡੇ ਕੇਸਾਂ ਦੀ ਬੇਅਦਬੀ ਵੀ ਕੀਤੀ ਗਈ।
ਕੇਸਾਂ ਦੀ ਬੇਅਦਬੀ ਕੀਤੀ। ਜਿਹੜਾ ਬੰਦਾ ਇੱਧਰੋਂ ਖੜਾ ਸੀ ਇੱਧਰੋਂ ਖਿੱਚਣ ਲੱਗ ਪਿਆ, ਕਿਸੇ ਨੇ ਮੇਰੇ ਪਿੱਛ ਉੱਪਰੋਂ ਫੜ ਲਿਆ ਕਿਉਂਕਿ ਪੱਗ ਮੇਰੀ ਲਾ ਕੇ ਸਾਈਡ 'ਤੇ ਮਾਰੀ ਅਤੇ ਮੈਨੂੰ ਬਾਲਾਂ ਤੋਂ ਖਿੱਚਣ ਲੱਗ ਪਿਆ ਸਾਰੇ ਜਣੇ।
ਤੁਹਾਡੀ ਪਹਿਲਾਂ ਵੀ ਕੋਈ ਰੰਜਿਸ਼ਬਾਜੀ ਸੀਗੀ ਗੁੱਜਰਾਂ ਦੇ ਨਾਲ?
ਨਹੀਂ, ਸਾਡੀ ਕੋਈ ਰੰਜਿਸ਼ਬਾਜੀ ਨਹੀਂ ਸੀ।
ਫਿਰ ਤਾਂ ਜਦੋਂ ਤੁਸੀਂ ਦੇਖਿਆ ਵੀ ਇੱਟਾਂ ਗੁੱਜਰ ਚੋਰੀ ਕਰ ਰਹੇ ਨੇ, ਉਸ ਤੋਂ ਬਾਅਦ ਤੁਸੀਂ ਜੇਈ ਸਾਹਿਬ ਨੂੰ ਫੋਨ ਕੀਤਾ।
ਮੈਂ ਜੇਈ ਸਾਹਿਬ ਨੂੰ ਜੇਈ ਸਾਹਿਬ ਨੂੰ ਇਨਫੋਰਮ ਕੀਤਾ। ਮੈਨੂੰ ਲੱਗਾ ਵੀ ਸ਼ਾਇਦ ਹੋ ਸਕਦਾ ਇਹ ਕਹਿੰਦੇ ਸੀ ਆਪਣੇ ਦੱਸਿਆ ਸੀ ਸਾਨੂੰ ਵੀ ਗੁੱਜਰ ਜਿਹੜੇ ਆ ਕਹਿੰਦੇ ਸਰਕਾਰੀ ਮਹਿਕਮੇ ਨੂੰ ਦੱਸ ਕੇ ਹੀ ਚੱਕ ਰਹੇ ਆ। ਅਤੇ ਮੈਂ ਮੌਕੇ 'ਤੇ ਜੇਈ ਸਾਹਿਬ ਨੂੰ ਫੋਨ ਕਰਕੇ ਦੱਸਿਆ ਵੀ ਤੁਸੀਂ ਮਤਲਬ ਉਹਨਾਂ ਦੇ ਧਿਆਨ ਵਿੱਚ ਲਿਆਂਦਾ। ਉਹਨਾਂ ਨੇ ਕਿਹਾ ਵੀ ਅਸੀਂ ਮੌਕੇ 'ਤੇ ਜਿਹੜੇ ਬੇਲਦਾਰ ਆ ਉਹਨੂੰ ਭੇਜਦੇ ਹਾਂ, ਅਤੇ ਉਹਨਾਂ ਨੇ ਫਿਰ ਬੇਲਦਾਰ ਨੂੰ ਮੌਕੇ 'ਤੇ ਭੇਜਿਆ। ਅਤੇ
ਹੁਣ ਤੁਹਾਡੇ ਵੱਲੋਂ ਕੋਈ ਪ੍ਰਸ਼ਾਸਨ ਨੂੰ ਕੋਈ ਦਰਖਾਸਤ ਕੋਈ ਲੈ ਕੇ ਦਿੱਤੀ ਗਈ?
ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਆ ਸਾਰਾ ਕੁਛ, ਸਾਡੇ ਕੋਲ ਵੀ ਇੱਥੇ ਆਏ ਸੀਗੇ ਅਤੇ ਕੋਈ ਉਹਨਾਂ ਕੋਲ ਕਾਰਵਾਈ ਨਹੀਂ ਕੀਤੀ ਗਈ ਹੈਗੀ ਜੀ।
ਕਿੰਨੇ ਦਿਨ ਹੋ ਗਏ ਤੁਹਾਨੂੰ ਅੱਜ ਇੱਥੇ ਹਸਪਤਾਲ ਦੇ ਵਿੱਚ?
ਅੱਜ ਪੰਜ ਦਿਨ ਹੋ ਚੱਲੇ ਆ ਜੀ, ਕੋਈ ਕਾਰਵਾਈ ਨਹੀਂ ਹੋਈ ਜੀ, ਬਿਲਕੁਲ ਨਹੀਂ।
ਕੋਈ ਕਾਰਵਾਈ ਨਹੀਂ ਕੀਤੀ ਗਈ ਪ੍ਰਸ਼ਾਸਨ ਵੱਲੋਂ। ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਇਹੀ ਕਰਦੇ ਹਾਂ ਜੀ ਸਾਨੂੰ ਇਨਸਾਫ ਦਿੱਤਾ ਜਾਵੇ, ਜਿਹੜੀ ਸਾਡੇ ਕੇਸਾਂ ਦੀ ਬੇਅਦਬੀ ਹੋਈ ਆ ਅਤੇ ਸਾਡੇ ਨਾਲ ਕੁੱਟਮਾਰ ਹੋਈ ਆ। ਜੇ ਮੈਂ ਨਾ ਪਹੁੰਚਦਾ ਇਹਨੂੰ ਅਤੇ ਮੈਨੂੰ ਮੇਰੇ 'ਤੇ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਆ ਉਹਨਾਂ ਨੇ, ਟਰੈਕਟਰ ਸਾਡੇ ਉੱਤੇ ਚਾੜ੍ਹਿਆ ਆ। ਅਤੇ ਇਹੀ ਮੰਗ ਕਰਦੇ ਵੀ ਸਾਡਾ ਇਕੱਲਾ ਇਕੱਲਾ ਡੇਰਾ ਆ, ਅਸੀਂ ਉੱਥੇ ਸਾਡੇ ਮਤਲਬ ਸੇਫਟੀ ਦੇ ਤੌਰ 'ਤੇ ਇਹਨਾਂ ਦੇ ਕੋਲ ਦੀ ਲੰਘਦੇ, ਗੁੱਜਰਾਂ ਦਾ ਸਾਰਾ ਉੱਥੇ ਜਿਹੜਾ ਮੁਹੱਲਾ ਜੋ ਵੀ ਗੁੱਜਰਾਂ ਦਾ ਆ, ਅਤੇ ਸਾਡਾ ਮੌਕੇ 'ਤੇ ਦੇਖ ਵੀ ਸਕਦੇ ਆ, ਸਾਡਾ ਇਕੱਲਾ ਇਕੱਲਾ ਡੇਰਾ ਆ, ਕੋਈ ਸਾਡੇ ਕੋਲ ਸਿਕਿਉਰਿਟੀ ਜਾਂ ਕੁਛ ਇੱਦਾਂ ਦਾ ਪਰਪਸ ਨਹੀਂ ਹੈਗਾ ਸੇਫਟੀ ਵਾਸਤੇ, ਸਾਨੂੰ ਇਹਨਾਂ ਤੋਂ ਖਤਰਾ ਆ ਜੀ ਪੂਰਾ।
ਜਿਹੜੀਆਂ ਚੋ ਗੁੱਜਰਾਂ ਨੇ ਇੱਟਾਂ ਚੋਰੀ ਕੀਤੀਆਂ, ਇਸ ਟਾਈਮ ਉਹ ਇੱਟਾਂ ਕਿੱਥੇ ਨੇ ਟਰਾਲੀ 'ਚ?
ਇਹ ਜਦੋਂ ਇਹਨਾਂ ਨੇ ਪੰਚ ਸਾਹਿਬ ਜਾਂ ਬਾਕੀ ਜਦੋਂ ਲੋਕਾਂ ਨੇ ਦੇਖਿਆ ਵੀ ਗੁੱਜਰ ਕੁੱਟਮਾਰ ਇਹਦੀ ਕਰ ਰਹੇ ਆ, ਸਾਰੇ ਆਂਢੀ ਗੁਆਂਢੀ ਵੀ ਦੌੜੇ ਮੌਕੇ 'ਤੇ ਅਤੇ ਗੁੱਜਰ ਦੌੜ ਗਏ ਅਤੇ ਸਾਡੇ ਸੱਟਾਂ ਚੋਟਾਂ ਲੱਗੀਆਂ ਕਰਕੇ ਸਾਡੇ ਪਿੰਡ ਦੇ ਸਰਪੰਚ ਸਾਹਿਬ, ਕਾਲਮਾ ਦੇ ਸਰਪੰਚ ਸਾਹਿਬ ਅਤੇ ਲਾਲਪੁਰ ਪਿੰਡ ਦੇ ਸਰਪੰਚ ਸਾਹਿਬ ਵੀ ਸਾਡੇ ਤੋਂ ਬਾਅਦ ਉੱਥੇ ਪਹੁੰਚੇ ਆ ਅਤੇ ਸਾਨੂੰ ਉਹਨਾਂ ਨੇ ਹੋਸਪਿਟਲ ਭੇਜਣ ਤੋਂ ਬਾਅਦ ਟਰਾਲੀ ਜਿਹੜੀ ਆ ਪੁਲਿਸ ਨੂੰ ਪੁਲਿਸ ਦੇ ਹਵਾਲੇ ਕੀਤੀ ਆ, ਹਰਿਆਣਾ ਥਾਣੇ ਭੇਜੀ ਆ।
ਚਲੋ ਜੀ, ਧੰਨਵਾਦ ਸਾਡੇ ਨਾਲ ਗੱਲ ਕਰਨ ਲਈ।
ਭਾਜੀ, ਜਿਹੜੀ ਫਤਿਹਪੁਰ ਦੇ ਵਿੱਚ ਘਟਨਾ ਵਾਪਰੀ ਆ, ਗੁਜਰਾਂ ਵੱਲੋਂ ਕੁੱਟਮਾਰ ਕੀਤੀ ਗਈ, ਗੁਜਰਾਂ ਨੇ ਚੋਰੀ ਕੀਤੀਆਂ ਇੱਟਾਂ ਨਾ, ਤੇ ਤੁਸੀਂ ਅੱਜ ਹਸਪਤਾਲ ਦੇ ਵਿੱਚ ਆਏ ਹੋ, ਤੇ ਇਹ ਮਸਲਾ ਕੀ ਹੈ ਅਸਲ ਵਿੱਚ?
ਦੇਖੋ, ਅਸੀਂ ਇੱਥੇ ਨਾ ਗੁਰਜੀਤ ਸਿੰਘ ਜਿਹੜਾ ਉਹ ਪਿੰਡ ਦਾ ਵਾਸੀ ਆ ਤੇ ਅਜੇਪਾਲ ਸਿੰਘ ਜਿਹੜੇ ਅਜੇਪਾਲ ਆ ਤੇ ਉਹ ਜਿਹੜੇ ਅੱਗੇ ਨਹਿਰੀ ਵਿਭਾਗ ਦੇ ਬੇਲਦਾਰ ਆ, ਉਹਨਾਂ ਨੂੰ ਅਸੀਂ ਮਿਲਣ ਆਏ ਸੀ। ਉਹ ਪਿਛਲੇ ਪੰਜ ਦਿਨ ਤੋਂ ਇੱਥੇ ਦਾਖਲ ਸੀਗੇ। ਹੁਣ ਘਟਨਾ ਜਿਹੜੀ ਅਸੀਂ ਸਾਰੀ ਸਮਝੀ ਆ ਜਾਂ ਸੁਣੀ ਆ, ਉਹਦੇ ਵਿੱਚ ਇਹ ਗੱਲ ਨਿਕਲੀ ਆ ਵੀ ਜਿਹੜੇ ਉੱਥੇ ਦੇ ਲਾਗੇ ਗੁੱਜਰ ਸੀਗੇ, ਉਹਨਾਂ ਨੇ ਉੱਥੇ ਇੱਟਾਂ ਜਿਹੜੀਆਂ ਨਹਿਰੀ ਵਿਭਾਗ ਦੀਆਂ ਪਈਆਂ ਹੋਈਆਂ ਸੀ ਤੇ ਉਹ ਕਿਸਾਨ ਦੇ ਲਈ ਉੱਥੇ ਜਿਹੜਾ ਪਾਣੀ ਅੱਗੇ ਡਿਸਟਰੀਬਿਊਟ ਕਰਨ ਦੇ ਲਈ ਹੌਦੀ ਬਣਨੀ ਸੀ, ਉਹ ਇੱਟਾਂ ਚੱਕ ਰਹੇ ਸੀ, ਚੋਰੀ ਕਰ ਰਹੇ ਸੀਗੇ। ਜਦੋਂ ਉਹ ਗੁਰਜੀਤ ਨੂੰ ਪਿੰਡ ਦੇ ਕਿਸੇ ਬੰਦੇ ਨੇ ਦੱਸਿਆ ਤੇ ਉਹ ਗੁਰਜੀਤ ਨੇ ਫਿਰ ਫੋਨ ਕੀਤਾ ਐਕਸੀਅਨ ਸਾਹਿਬ ਨੂੰ, ਉਹਨਾਂ ਨੇ ਫਿਰ ਅੱਗੇ ਬੇਲਦਾਰ ਭੇਜਿਆ ਤੇ ਜਦੋਂ ਬੇਲਦਾਰ ਪਹਿਲਾਂ ਉੱਥੇ ਪਹੁੰਚ ਗਿਆ, ਗੁਰਜੀਤ ਬਾਅਦ ਚ ਪਹੁੰਚਿਆ। ਬੇਲਦਾਰ ਜਦੋਂ ਉਹਨੂੰ ਗੱਲ ਕਰ ਰਿਹਾ ਸੀਗਾ ਵੀ ਗੁੱਜਰਾਂ ਵੀ ਤੁਸੀਂ ਕਿਹਤੋਂ ਪੁੱਛ ਕੇ ਚੋਰੀ ਕਰ ਰਹੇ ਹੋ, ਵੀ ਤੁਸੀਂ ਇੱਟਾਂ ਚੱਕ ਕੇ, ਉਹ ਕਹਿੰਦਾ ਵੀ ਤੂੰ ਕੀ ਕਰ ਲਊਂਗਾ। ਅੱਗਿਓਂ ਉਹਨੂੰ ਬੇਲ ਗਏ ਉਹਦੇ ਨਾਲ ਤੇ ਉਹਦੇ ਉੱਤੇ ਉਹਨਾਂ ਨੇ ਕੁੱਟਮਾਰ ਕੀਤੀ, ਉਹਦੇ ਨਾਲ ਉਹਦੇ ਟਰੈਕਟਰ ਚੜਾਉਣ ਦੀ ਕੋਸ਼ਿਸ਼ ਕੀਤੀ। ਜਦ ਨੂੰ ਇਹ ਗੁਰਜੀਤ ਆ ਗਿਆ, ਜਿਹੜਾ ਕਿਸਾਨ ਉਸ ਪਿੰਡ ਦਾ ਵਾਸੀ ਆ, ਉਹਦੇ ਲਾਗੇ ਘਰ ਆ, ਤੇ ਉਹਨੇ ਆ ਕੇ ਜਦੋਂ ਛੁਡਾਉਣ ਦੀ ਕੋਸ਼ਿਸ਼ ਕੀਤੀ ਤੇ ਉਹਦੇ ਨਾਲ ਵੀ ਇਹਨਾਂ ਨੇ ਕੁੱਟਮਾਰ ਕੀਤੀ। ਜਦੋਂ ਉਹਨੇ ਉਹ 'ਤੇ ਟਰੈਕਟਰ ਚੜਾਉਣ ਦੀ ਕੋਸ਼ਿਸ਼ ਕੀਤੀ, ਉਹ ਟਰੈਕਟਰ 'ਚ ਫਸ ਗਿਆ। ਜਦੋਂ ਉਹ ਫਸ ਗਿਆ, ਉਹਦੇ 'ਤੇ ਉਹਨਾਂ ਨੇ ਬਹੁਤ ਕੁੱਟਿਆ ਉਹਨੂੰ, ਉਹਦੇ ਕੇਸ ਪੱਟੇ, ਉਹਦੀ ਮਤਲਬ ਜਿਹੜੀਆਂ ਧਾਰਮਿਕ ਜਿਹੜੀਆਂ ਚਿੰਨ੍ਹ ਆ ਜਾਂ ਧਾਰਮਿਕ ਸਾਡੀ ਇਹ ਪਹਿਚਾਣ ਆ, ਉਹਨੂੰ ਸੱਟ ਮਾਰੀ ਉਹਨਾਂ ਨੇ, ਉਹਦੇ ਕੇਸ ਪੱਗ ਲਾਹ ਲਈ, ਉਹਦੀ ਗਾਤਰਾ ਲਾਹ ਲਿਆ ਉਹਦਾ। ਤੇ ਇਹ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਘਟਨਾ ਆ। ਇਹ ਦੇਖੋ, ਪੰਜਾਬ ਇੱਕ ਬਹੁਤ ਪੰਜਾਬ ਦਾ ਚੰਗਾ ਮਾਹੌਲ ਆ, ਭਲਾ ਉਹ ਕੋਈ ਆ ਮੁਸਲਮਾਨ ਕਮਿਊਨਿਟੀ ਆ ਜਾਂ ਅਦਰ ਹੋਰ ਕਮਿਊਨਿਟੀਜ਼ ਆ, ਪਰ ਜਿਹੜੇ ਐਦਾਂ ਦੇ ਬੰਦੇ ਹੈਗੇ ਆ, ਜਿਹੜੇ ਪ੍ਰਵਾਸੀ ਗੁੱਜਰ ਆ, ਸਾਡੇ ਮਤਲਬ ਹੁਸ਼ਿਆਰਪੁਰ ਦੇ ਵਿੱਚ ਇਹਨਾਂ ਦੀ ਕਾਫੀ ਥੋੜ੍ਹੇ ਚਿਰ ਤੋਂ ਬਹੁਤ ਗਿਣਤੀ ਵਧੀ ਆ। ਤੇ ਇਹ ਜਿਹੜਾ ਕ੍ਰਿਮੀਨਲਾਈਜ਼ਮ ਹੈਗਾ ਹੈ ਨਾ, ਇਹ ਵੱਧ ਰਿਹਾ ਆ। ਅਸੀਂ ਹੁਣ ਇੱਕ ਤੁਹਾਨੂੰ ਪਤਾ ਮੂਵਮੈਂਟ ਚੱਲ ਰਹੀ ਹੈ ਪ੍ਰਵਾਸੀਆਂ ਦੇ ਸੰਬੰਧ ਦੇ ਵਿੱਚ, ਅਸੀਂ ਸਰਕਾਰ ਕੋਲ ਡਿਮਾਂਡ ਵੀ ਕਰ ਰਹੇ ਹਾਂ ਵੀ ਤੁਸੀਂ ਕਾਨੂੰਨ ਬਣਾਓ, ਕਾਨੂੰਨ ਬਣਾਓ, ਕਾਨੂੰਨ ਬਣਾਓ ਪ੍ਰਵਾਸੀਆਂ ਦੇ ਸੰਬੰਧ ਦੇ ਵਿੱਚ। ਸਰਕਾਰ ਕੋਈ ਇੱਧਰ ਨੂੰ ਤਵੱਜੋ ਨਹੀਂ ਕਰਨ ਡਈ ਤੇ ਪੰਜਾਬੀ ਇੱਥੋਂ ਪ੍ਰਵਾਸੀਆਂ ਤੋਂ ਕੁੱਟ ਖਾ ਰਹੇ ਆ। ਭਲਾ ਉਹ ਪ੍ਰਵਾਸੀ ਜਿਹੜੇ ਆ ਉਹ ਭਈਏ ਆ ਜਾਂ ਇਹ ਗੁੱਜਰ ਆ, ਤੇ ਉਹ ਸਾਡੇ ਲੋਕ ਉਹਨਾਂ ਤੋਂ ਕੁੱਟ ਖਾ ਰਹੇ ਆ। ਇੱਥੇ ਇੱਥੇ ਦਾ ਜਿਹੜਾ ਡੈਮੋਗ੍ਰਾਫੀ ਬਦਲ ਰਹੀ, ਅਸੀਂ ਬਾਰ-ਬਾਰ ਇਹ ਗੱਲਾਂ ਕਹਿ ਰਹੇ ਆ। ਤੇ ਅਸੀਂ ਦੇਖੋ, ਮੈਂ ਇਹੀ ਗੱਲ ਕਹਿਣਾ, ਅੱਜ ਮੇਰੀ ਗੱਲ ਵੀ ਹੋਈ ਸੀ ਉਹਨਾਂ ਨਾਲ, ਮੈਂ ਕਿਹਾ ਦੇਖੋ ਹਿਮਾਚਲ 'ਚ ਆਓ, ਹਿਮਾਚਲ ਦੀ ਪੁਲਿਸ ਹਿਮਾਚਲ ਦੇ ਲੋਕਾਂ ਦੇ ਨਾਲ ਖੜਦੀ ਆ।
ਅੱਜ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਪੰਜ ਦਿਨ ਹੋ ਗਏ ਤੇ ਮ-
ਮਤਲਬ ਅਸੀਂ ਜਾਂਦੇ ਉੱਥੇ ਦੇਖਦੇ, ਤੁਸੀਂ ਵੀ ਦੇਖਿਆ ਹਰਿਆਣਵੀ ਪੁਲਿਸ, ਇਹ ਸਾਡੇ ਪੰਜਾਬ ਦੀ ਪੁਲਿਸ ਜਾਂ ਇਹ ਮੁਲਾਜ਼ਮ ਜਿਹੜੇ ਆ ਜਾਂ ਮਹਿਕਮਾ, ਇਹਨੂੰ ਪਤਾ ਨਹੀਂ ਕੀ ਹੋ ਗਿਆ, ਇਹ ਪੰਜਾਬੀਆਂ ਦੇ ਹਮੇਸ਼ਾ ਹੀ ਖਿਲਾਫ ਭੁਗਤਦਾ। ਪੰਜ ਦਿਨ ਬੀਤ ਜਾਣ ਤੋਂ ਬਾਅਦ ਜਦ ਕਿ ਉਹਨਾਂ ਦੀ ਟਰਾਲੀ ਟਰੈਕਟਰ ਉੱਥੇ ਖੜੇ ਆ ਥਾਣੇ ਦੇ ਵਿੱਚ, ਕੋਈ ਕਾਰਵਾਈ ਨਹੀਂ।
ਕੋਈ ਨਹੀਂ ਚੱਕਿਆ। ਇਹ ਵੇਲੇ ਤਾਂ ਪੰਜੇ ਬੰਦੇ ਚੱਕ ਕੇ ਅੰਦਰ ਸਿੱਟੇ ਹੁੰਦੇ। ਚੋਰੀ ਦਾ ਉੱਤੇ ਸਿੱਧਾ ਮੁਕੱਦਮਾ ਪੈਂਦਾ ਵੀ ਮਹਿਕਮੇ ਦਾ ਬੰਦਾ ਮਹਿਕਮੇ ਦੇ ਬੰਦੇ ਨੂੰ ਕੁੱਟਤਾ, ਔਨ ਡਿਊਟੀ ਕੁੱਟਤਾ ਉਹਨੂੰ। ਕੀ ਕਰ ਰਹੀ ਆ ਪੁਲਿਸ?
ਮਹਿਕਮੇ ਦਾ ਬੰਦਾ ਕੁੱਟਣ ਦੇ ਬਾਵਜੂਦ ਵੀ ਪੁਲਿਸ ਨੇ ਕੋਈ ਐਕਸ਼ਨ ਨਹੀਂ ਲਿਆ।
ਕੋਈ ਐਕਸ਼ਨ ਨਹੀਂ। ਦੇਖੋ, ਅੱਜ ਅਸੀਂ ਇਕੱਠੇ ਹੋਏ ਆ, ਅੱਜ ਅਸੀਂ ਇਸ ਗੱਲ ਲਈ ਇਕੱਠੇ ਹੋਏ ਵੀ ਉਹਨਾਂ ਨੂੰ ਗ੍ਰਿਫਤਾਰ ਕਰੋ, ਉਹਨਾਂ ਤੇ ਮੁਕੱਦਮਾ ਦਰਜ ਕਰੋ, ਪਤਾ ਤਾਂ ਲੱਗੇ ਗੱਲ ਦਾ। ਐਦਾਂ ਦਾ ਮਤਲਬ ਹੌਸਲੇ ਮਤਲਬ ਬਹੁਤ ਵੱਧ ਜਾਣਗੇ ਇੱਥੇ ਤਾਂ, ਇੱਥੇ ਕ੍ਰਾਈਮ ਬਹੁਤ ਵੱਧ ਜਾਊਗਾ ਇਸ ਤਰੀਕੇ ਦੇ ਨਾਲ ਜੇ ਪੁਲਿਸ ਕੋਈ ਕਿਸੇ ਗੱਲ ਤੇ ਐਕਸ਼ਨ ਹੀ ਨਹੀਂ ਲਊਗੀ।
ਹੁਣ ਤੁਹਾਡੇ ਵੱਲੋਂ ਕੀ ਐਕਸ਼ਨ ਲਿਆ ਗਿਆ?
ਨਹੀਂ, ਅਸੀਂ ਹੁਣ ਥਾਣੇ ਜਾ ਰਹੇ ਹਾਂ। ਅਸੀਂ ਇਹੀ ਗੱਲ ਕਰ ਰਹੇ ਵੀ ਉਹਨਾਂ ਤੇ ਪਰਚਾ ਕਰਕੇ ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕਰੋ। ਜਿਹੜੀਆਂ ਉਹਨਾਂ ਤੇ ਧਾਰਾਵਾਂ ਲੱਗਦੀਆਂ ਆ ਉਹ ਲਾਓ ਉਹਨਾਂ ਦੇ ਉੱਤੇ। ਕਿਉਂ ਨਹੀਂ ਕਰ ਰਹੇ ਇਹ?
ਨੋਬਲਜੀਤ ਸਿੰਘ ਭਾਜੀ ਨੇ ਘਟਨਾ ਬਾਰੇ ਆਪਣਾ ਖੁੱਲ੍ਹ ਕੇ ਬਿਆਨ ਦਿੱਤਾ, ਤੁਹਾਡਾ ਤੁਹਾਡੀ ਕੀ ਰਾਏ ਹੈ ਇਸ ਦੇ ਉੱਪਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਗੱਲ ਇਹਨਾਂ ਨੇ ਕਹੀ ਆ, ਮੈਂ ਬਿਲਕੁਲ ਹੂਬਹੂ ਮੇਰੇ ਇਹੀ ਬਿਆਨ ਆ ਵੀ ਦੇਖੋ ਤੁਸੀਂ, ਜਿਹੜਾ ਚੋਰ ਆ ਉਹ ਸ਼ਰੇਆਮ ਘੁੰਮ ਰਿਹਾ, ਚੋਰੀ ਵੀ ਕੀਤੀ, ਸਾਰਾ ਪ੍ਰੂਫ ਆ। ਉਹ ਤਿੰਨ ਪਿੰਡਾਂ ਦੇ ਸਰਪੰਚ ਜਿਹੜੇ ਮੌਜੂਦ ਮੌਕੇ ਤੇ ਆ ਗਏ ਨੇ, ਉਹ ਉਹਨਾਂ ਨੇ ਆਣ ਕੇ ਟਰਾਲੀ ਨੂੰ ਜਿਹੜਾ ਆ ਪੁਲਿਸ ਦੇ ਸਪੁਰਦ ਕੀਤਾ। ਸਾਰਾ ਕੁਝ ਸਾਹਮਣੇ ਆ ਗਿਆ ਵੀ ਇੱਟਾਂ ਚੋਰੀ। ਨਹਿਰੀ ਵਿਭਾਗ ਨੂੰ ਜਿੱਦਾਂ ਉਹਨੇ ਬੇਲਦਾਰ ਨੂੰ ਕਿਹਾ ਵੀ ਅਸੀਂ ਜੀ ਗੇਟਾਂ ਵਾਲਿਆਂ ਨੂੰ ਪੁੱਛਿਆ, ਉਹ ਕਹਿੰਦਾ ਗੇਟਾਂ ਵਾਲਾ ਮੈਂ ਹੀ ਆ, ਵੀ ਗੇਟਾਂ ਦੀ ਡਿਊਟੀ ਮੇਰੀ ਆ। ਤੇ ਉਲਟਾ ਤੁਸੀਂ ਦੇਖੋ ਉਹਨੂੰ ਉਹਦੇ ਉੱਤੇ ਟਰੈਕਟਰ ਚੜ੍ਹਾਤਾ, ਮਤਲਬ ਮਾਰਨ ਦੀ ਕੋਸ਼ਿਸ਼ ਕੀਤੀ। ਉਹ ਤਾਂ ਵਿਚਾਰਾ ਇੰਨਾ ਡਰਿਆ ਹੋਇਆ, ਉਹ ਕਹਿੰਦਾ ਵੀ ਜੇ ਮੈਂ ਉੱਥੇ ਇਕੱਲਾ ਹੁੰਦਾ ਨਾ, ਜੇ ਉਹ ਜਿੱਦਾਂ ਸਾਡਾ ਮੁੰਡਾ ਗੁਰਜੀਤ ਸਿੰਘ ਆ, ਜੇ ਉਹ ਨਾ ਆਉਂਦਾ ਉੱਥੇ ਤਾਂ ਉਹ ਨਹੀਂ ਤਾਂ ਮਾਰ ਦੇਣਾ ਸੀ ਉਹਨੂੰ। ਇੱਕ ਵਾਰੀ ਟਰੈਕਟਰ ਚੜ੍ਹਾ ਕੇ ਬੈਕ ਕਰਕੇ ਚਾੜ੍ਹਦੇ ਪਏ ਸੀ, ਜਾਨੂੰ ਗੁਰਜੀਤ ਨੇ ਛਾਲ ਮਾਰ ਕੇ ਮੋਟਰਸਾਈਕਲ ਦੇ ਉੱਤੋਂ ਤਾਂ ਉਹਦਾ ਟਰੈਕਟਰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਆ। ਟਰੈਕਟਰ ਬੰਦ ਕਰਨ ਦੀ ਕੋਸ਼ਿਸ਼ ਦੇ ਵਿੱਚ ਇਹਦੀ ਲੱਤ ਵੀ ਵਿੱਚ ਆ ਗਈ ਆ। ਜਦੋਂ ਇਹਦੀ ਲੱਤ ਵਿੱਚ ਆ ਗਈ, ਉਹਨੇ ਦੇਖਿਆ ਵੀ ਫਸ ਗਿਆ ਵੀ ਇੱਦਾਂ ਜਿਹੜਾ ਉੱਤੇ ਬੈਠਾ ਉਹ ਕੁੱਟਣ ਲੱਗ ਗਿਆ, ਪਰ ਇਹਨੇ ਟਰੈਕਟਰ ਬੰਦ ਕਰ ਲਿਆ, ਛੱਡਿਆ ਨਹੀਂ। ਇੱਦਾਂ ਹੀ ਉਹ ਜਿਹੜਾ ਮਤਲਬ ਉੱਤੇ ਬੈਠਾ ਟਰੈਕਟਰ 'ਤੇ ਉਹ ਕੁੱਟਣ ਲੱਗ ਗਿਆ। ਉਹਨੇ ਦਸਤਾਰ ਲਾਈ ਜਿੱਦਾਂ ਦਾ ਅਤੇ ਆਹ ਕੀਤਾ ਆਪਣੇ ਇਹਦੇ ਕੇਸਾਂ ਦੀ ਬੇਅਦਬੀ ਸਾਰਿਆਂ ਦੇ ਨਾਲ ਰਲ ਕੇ। ਵੱਡੀ ਗੱਲ ਦੇਖੋ ਤੁਸੀਂ, ਸ੍ਰੀ ਸਾਹਿਬ ਲਾ ਕੇ ਸੁੱਟ ਦਿੱਤਾ, ਮਤਲਬ ਕੋਈ ਇੰਨੀ ਗੁੰਡਾਗਰਦੀ। ਦੂਜਾ ਗੱਲ ਇਹ ਆ ਵੀ ਜਿਹੜਾ ਮਹਿਕਮੇ ਦੀ ਤੁਸੀਂ ਦੇਖੋ ਨਹਿਰੀ ਵਿਭਾਗ ਦਾ ਸਾਰਿਆਂ ਦੇ ਧਿਆਨ 'ਚ ਆ, ਐਕਸੀਅਨ ਸਾਹਿਬ ਦੇ ਧਿਆਨ 'ਚ ਆ, ਐਸ ਡੀ ਓ ਸਾਹਿਬ ਦੇ ਧਿਆਨ 'ਚ ਆ, ਫਿਰ ਜੇਈ ਦੇ ਜੇਈ ਨੇ ਤਾਂ ਭੇਜਿਆ ਬੇਲਦਾਰ ਨੂੰ ਵੀ ਜਾ ਕੇ ਉੱਥੇ ਦੇਖੋ ਕੀ ਗੱਲਬਾਤ ਆ। ਸਾਰਿਆਂ ਦੇ ਧਿਆਨ ਦੇ ਵਿੱਚ ਹੋਣ ਦੇ ਬਾਵਜੂਦ ਐਕਸੀਅਨ ਸਾਹਿਬ ਦਾ ਇੱਕ ਮਿੰਟ ਦਾ ਕੰਮ ਆ ਫੋਨ ਕਰਕੇ ਲਿਖਤੀ ਕਾਰਵਾਈ ਕਰਾਉਣੀ ਵੀ ਥਾਣੇ ਦੇ ਵਿੱਚ ਦੇਣਾ ਵੀ ਸਾਡੇ ਬੰਦੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ ਅਤੇ ਸਾਡੀ ਜਿਹੜੀ ਆ ਪ੍ਰੋਪਰਟੀ ਜਿਹੜੀ ਸਰਕਾਰੀ ਆ ਉਹ ਚੋਰੀ ਕੀਤੀ ਗਈ ਆ, ਪਰ ਉਹਨਾਂ 'ਤੇ ਕੋਈ ਪਰਚਾ ਪੁਲਿਸ ਨੇ ਨਹੀਂ ਕੀਤਾ। ਕਿਉਂ ਨਹੀਂ ਕੀਤਾ? ਜੇ ਚਾਹੁੰਦੀ ਪੁਲਿਸ ਪ੍ਰਸ਼ਾਸਨ ਚਾਹੁੰਦਾ ਤਾਂ ਅੱਜ ਤੱਕ ਤਾਂ ਉਹ ਬੰਦੇ ਜੇਲ੍ਹ ਦੇ ਅੰਦਰ ਹੋਣੇ ਸੀ।
ਇਹਦੇ ਪਿੱਛੇ ਕਾਰਨ ਕੀ ਮੰਨਦੇ ਹੋ ਤੁਸੀਂ?
ਕਾਰਨ ਮਿਲੀ ਭੁਗਤ ਆ ਜੀ ਸਾਰਾ ਦਿਸਦਾ। ਕੋਈ ਵੱਡਾ ਪ੍ਰੈਸ਼ਰ ਜਿਹੜਾ ਪੋਲੀਟੀਕਲ ਪਾਰਟੀ ਜਾਂ ਕੋਈ ਸਰਮਾਏਦਾਰ ਪਾਰਟੀ ਜਿਹੜੀ ਉਹਨਾਂ ਦੇ ਮਗਰ ਖੜ੍ਹੀ ਆ, ਜਿਹੜਾ ਇਹ ਪਰਚਾ ਨਹੀਂ ਹੋਇਆ, ਕੋਈ ਨਾ ਕੋਈ ਇਹਦਾ ਕਾਰਨ ਹੈਗਾ। ਨਹੀਂ ਤਾਂ ਸਰਕਾਰੀ ਵਿਭਾਗ ਦੇ ਮਟੀਰੀਅਲ ਚੋਰੀ ਹੋਇਆ ਹੋਵੇ ਤਾਂ ਕਦੀ ਪ੍ਰਸ਼ਾਸਨ ਜਿਹੜਾ ਬਖਸ਼ਦਾ ਨਹੀਂ। ਇਹ ਕਲੀਅਰ ਆ ਵੀ ਉਹਨਾਂ ਦੇ ਪਿੱਛੇ ਕੋਈ ਵੱਡੀ ਧਿਰ ਖੜੀ ਆ। ਉਹ ਹੁਣ ਦੇਖਣਾ ਪਏਗਾ, ਥਾਣੇ ਜਾ ਕੇ ਪਤਾ ਲੱਗੇਗਾ ਵੀ ਕੀ ਕਾਰਨ ਆ ਕੀ ਨਹੀਂ। ਕੋਈ ਐਕਸ਼ਨ ਨਹੀਂ ਲਿਆ।
ਤੁਹਾਡੀ ਹੁਣ ਪ੍ਰਸ਼ਾਸਨ ਨੂੰ ਕੀ ਮੰਗ ਹੈ?
ਪ੍ਰਸ਼ਾਸਨ ਦੇ ਕੋਲ ਅਸੀਂ ਚੱਲੇ ਆ ਵੀ ਤੁਰੰਤ ਕਾਰਵਾਈ ਕੀਤੀ ਜਾਵੇ। ਪੰਜ ਦਿਨ ਹੋ ਗਏ ਨੇ, ਕੋਈ ਇੱਕ ਅੱਧਾ ਦਿਨ ਹੋਵੇ ਤਾਂ ਵੀ ਆ। ਜੇ ਹੀ ਕਿਸੇ ਸਿੱਖ ਸਿੱਖ ਨੌਜਵਾਨ ਨਾਲ ਜਿਹੜੀ ਘਟਨਾ ਵਾਪਰੀ ਆ, ਅਸੀਂ ਇਹ ਨਹੀਂ ਕਹਿੰਦੇ ਇਕੱਲੇ ਸਿੱਖ ਨਾਲ ਵਾਪਰੀ, ਇਹ ਤਾਂ ਅਜੇਪਾਲ ਜਿਹੜਾ ਆਪਣੇ ਉਹਨਾਂ ਵੀ ਵਾਪਰੀ ਆ, ਵੀ ਜੇ ਕਿਸੇ ਸਿੱਖ ਨੇ ਕੰਮ ਕੀਤਾ ਹੁੰਦਾ ਤਾਂ ਇਹਨੇ ਐਨਕਾਊਂਟਰ ਕਰ ਦੇਣੇ ਹੁਣ ਨੂੰ, ਵੀ ਸਰਕਾਰੀ ਕੰਮ ਚੋਰੀ ਕੀਤੀ ਆ ਅੱਗੇ ਕਿੰਨੇ ਹੋਏ ਆ ਤੁਹਾਡੇ ਸਾਹਮਣੇ ਹੀ ਆ। ਪਰ ਇਹ ਬੰਦਾ ਹੀ ਮਾਰ ਦੇਣਾ ਇਹ ਨਹੀਂ, ਜੇ ਕੋਈ ਸਿੱਖ ਨੌਜਵਾਨ ਨੇ ਕੀਤਾ ਹੁੰਦਾ ਇਹ ਨਹੀਂ ਮਾਰ ਹੀ ਦੇਣਾ ਸੀ, ਐਨਕਾਊਂਟਰ ਕਰ ਦੇਣਾ ਸ਼ੋ। ਫਿਰ ਤੁਸੀਂ ਦੇਖੋ ਸਾਰਾ ਕੁਝ ਹੋਣ ਦੇ ਬਾਵਜੂਦ ਕੋਈ ਕਾਰਵਾਈ ਨਹੀਂ ਹੈਗੀ। ਅਸੀਂ ਹੁਣ ਪ੍ਰਸ਼ਾ ਥਾਣੇ ਚੱਲੇ ਆ, ਥਾਣੇ ਜਾ ਕੇ ਦੇਖਦੇ ਹਾਂ ਕੀ ਦਵਾਈ ਕੀ ਕਾਰਵਾਈ ਕਰਦੇ ਆ, ਨਹੀਂ ਤਾਂ ਉਸ ਤੋਂ ਬਾਅਦ ਫਿਰ ਨਾਲ ਜਥੇਬੰਦੀਆਂ ਨੂੰ ਲੈ ਕੇ, ਪਿੰਡਾਂ ਦੀਆਂ ਪੰਚਾਇਤਾਂ ਨੂੰ ਲੈ ਕੇ ਅਗਲਾ ਐਕਸ਼ਨ ਜਿਹੜਾ ਉਹ ਕਰਾਂਗੇ।